ਮਸਲਾ ਕੀ ਹੋਇਆ ਵੀਰੇ ਥੋੜਾ ਦੱਸੋਗੇ ਮਸਲਾ ਯਾਰ ਗੋਲੀ ਚੱਲ ਗਈ ਯਾਰ ਉਹਰੇ ਮੁੰਡੇ ਤੇ ਗੋਲੀ ਮਾਰੀ ਯਾਰ ਕਿਹਦੇ ਲੱਗੀ ਕਿਸੇ ਦੇ ਹਾਂਜੀ ਲੱਗੀ ਵੀਰੇ ਉਹ ਸਿਵਲ ਹਸਪੀਟਲ ਚ ਗਿਆ ਹੋਇਆ ਮੁੰਡਾ ਯਾਰ ਜਖਮੀ ਹੈ ਜਖਮੀ ਹਾਂਜੀ ਦਿਲ ਤੇ ਗੋਲੀ ਲੱਗੀ ਆ ਤੇ ਕੀ ਮਸਲਾ ਕੀ ਹੋਇਆ ਸੀ ਮਸਲਾ ਨੱਚਦੇ ਸੀਗੇ ਵੀਰੇ ਯਾਰ ਨੱਚਦੇ ਨੱਚਦੇ ਕਿਸੇ ਨੇ ਫੈਰ ਕੱਢੇ ਤਿੰਨ ਫੈਰ ਹੋਏ ਨੇ ਜੀ ਤਿੰਨ ਫੈਰਾਂ ਦੇ ਵਿੱਚੋਂ ਕਹਿਣ ਦਾ ਮਤਲਬ ਇੱਕ ਗੋਲੀ ਦਿਲ ਤੇ ਲੱਗੀ ਆ ਵੀਰੇ ਖਹਿ ਕੇ ਨੰਗੀਆਂ ਨਾਲ ਦਿਲ ਦੇ ਕੋਈ ਸਾਰ ਨਾ ਲੱਗਿਆ ਹਾਂ ਨਾਲ ਖਹਿ ਕੇ ਨੰਗੀਆਂ ਵੀਰੇ ਦਿਲ ਦੇ ਜੀ ਫੈਰ ਕਿੰਨਾ ਨੇ ਕਾ ਪਰ ਵੀਰੇ 나ਚੂ ਦੇ ਜੀ ਮੁੰਡੇ ਹਲੇ ਕੋਈ ਸੀਸੀ ਟਾਈਮਿੰਗ ਚ ਚੈੱਕ ਕਰਦੇ ਨੇਗੇ ਹਲੇ ਪਤਾ ਨਹੀਂ ਲੱਗਿਆ ਵੀ ਫੇਰ ਕਿੰਨਾ ਬਲੀਓ ਹੋਏ ਨੇ ਹੁਣ ਪੁਲਿਸ ਆਈ ਹੈ ਹਾਂਜੀ ਪੁਲਿਸ ਅੰਦਰ ਆਈ ਜੀ ਕਿਆ ਵੀ ਜਾ ਰਿਹਾ ਕੁਛ ਆਪਦੀ ਰੰਜਿਸ਼ ਝੜਕ ਝੜਪੂ ਹੋਈ ਹੋਈ ਮਾੜੀ ਮੋਟੀ ਹੋਈ ਆ ਵੀਰੇ ਪਰ ਫੇਰ ਪਹਿਲਾਂ ਹੋਏ ਨੇ ਫੇਰ ਫੇਰ ਹੋਇਆ ਕੰਮ ਤਿੰਨ ਫੇਰ ਹੋਏ ਨੇ ਗਾਣੇ ਆ ਪਿੱਛੇ ਹੋਈ ਆ ਵੀਰੇ ਯਾਰ ਅੱਛਾ ਹਾਂ ਆਪਾਂ ਜਿਹੜੇ ਮੁੰਡੇ ਵਾਲੇ ਸੀ ਕੁੜੀ ਵਾਲੇ ਸੀਗੇ ਮੁੰਡੇ ਵਾਲੇ ਸੀਗੇ ਵੀਰੇ ਯਾਰ ਆਪਾਂ ਜਿਹੜੇ ਮੁੰਡੇ ਸੀ ਕਿੰਨੇ ਮੁੰਡੇ ਸੀ ਜਿਨ੍ਹਾਂ ਨੇ ਝੜਕ ਹੋਈ ਆ ਚੜਪੇ ਵੀਰੇ ਹੋਣਗੇ 7-8 ਹੋਣਗੇ ਬਸ ਇੰਨੇ ਕੀ ਹੋਣਗੇ ਉਹ ਡਰਿੰਕ ਪੀਤੀ ਹੋਈ ਸੀਗੀ ਪਤਾ ਨਹੀਂ ਪੀਤੀ ਹੋਈ ਸੀ ਵੀਰੇ ਨਹੀਂ ਪੀਤੀ ਕਿਸੇ ਜਿਹਨੇ ਫਾਇਰ ਕੀਤੀ ਆ ਡਰਿੰਕ ਕੀਤੀ ਆ ਉਹਦੀ ਪੀਤੀ ਹੋਈ ਸੀ ਠੀਕ ਹੈ ਕਿੰਨੇ ਫਾਇਰ ਕੀਤੇ ਉਹਨੇ ਤਿੰਨ ਫਾਇਰ ਹੋਏ ਨੇ ਵੀਰੇ ਕਿਸੇ ਲੱਗੀ ਵੀ ਆ ਹਾਂਜੀ ਵੀਰੇ ਲੱਗੀ ਆ ਮੁੰਡਾ ਸਿਵਲ ਹਸਪੀਟਲ ਚ ਗਿਆ ਹੋਇਆ ਕਿੰਨੇ ਜਾਨੇ ਦੀ ਲੱਗੀ ਆ ਇੱਕ ਜਾਨੇ ਦੀ ਲੱਗੀ ਆ ਵੀਰੇ ਤਿੰਨ ਫਾਇਰ ਹੋਏ ਨੇ ਤਿੰਨੋ ਗੋਲੀਆਂ ਉਹਦੇ ਲੱਗੀਆਂ ਵਾ ਨਹੀਂ ਨਹੀਂ ਇੱਕ ਇੱਕ ਗੋਲੀ ਲੱਗੀ ਆ ਠੀਕ ਹੈ ਦੋ ਫਾਇਰ ਉੱਤੇ ਹੋਏ ਨੇ ਇੱਕ ਗੋਲੀ ਤੁਹਾਡੀ ਕਿ ਲੱਗਦੀ ਆਪਣਾ ਭਰਾ ਹੀ ਸੀ ਵੀਰੇ ਤੇ ਹੁਣ ਬਾਹਰ ਨਹੀਂ ਆਉਂਦੇ ਨਹੀਂ ਪੁਲਸ ਅੰਦਰ ਕਰਦੀ ਆ ਆਪਦੀ ਕਾਰਵਾਈ ਜਿਹਦੇ ਲੱਗੇ ਉਹਦਾ ਕੀ ਨਾਮ ਹੈ ਉਹਦਾ ਨਾਮ ਵਿੱਕੀ ਆ ਵੀਰੇ ਠੀਕ ਹੈ ਹਾਂਜੀ ਠੀਕ ਐ ਇੱਥੇ ਸ਼ਾਦੀ ਮਕੇ ਮੁੰਡਿਆਂ ਵੱਲੋਂ ਸੀ ਹਾਂਜੀ ਹਾਂਜੀ ਮੁੰਡਿਆਂ ਵਾਲਿਆਂ ਵੱਲੋਂ ਸੀਗੇ ਵੀਰੇ ਠੀਕ ਐ ਤੇ ਪਹਿਲਾਂ ਝੜਪ ਹੋਈ ਆ ਹਾਂ ਝੜਪ ਉਹ ਜਿੰਨੇ ਗੋਲੀ ਚ ਲਾਈ ਜਿੰਨੇ ਨਹੀਂ ਪਹਿਲਾਂ ਫੈਰ ਹੋਇਆ ਗਾਣੇ ਲਾਉਣ ਤੋਂ ਪਹਿਲਾਂ ਯਾਨੀ ਕਹਿਣ ਦਾ ਮਤਲਬ ਵੀ ਜਦੋਂ ਗਾਣਾ ਲਾਉਣ ਗਏ ਉਹਨਾਂ ਨੇ ਜਾਣਸਾਰ ਫੈਰ ਕਰਤਾ ਉਹ ਫੈਰ ਸਿੱਧਾ ਸਾਥੀ ਚ ਲੱਗੇ ਬਾਈ ਜਿੱਦੇ ਗੋਲੀ ਮਾਰੀ ਜਿੰਨੇ ਵੱਜੀ ਆ ਦੋਨੇ ਇੱਕ ਦੂਜੇ ਨੂੰ ਜਾਣਦੇ ਆ ਨਹੀਂ ਨਹੀਂ ਕੋਈ ਕੋਈ ਜਾਣਦੇ ਨਹੀਂ ਵੀਰੇ ਕੁਛ ਨਹੀਂ ਆਏਗਾ ਕੋਈ ਲੈਣ ਦੀ ਨਹੀਂ ਕੁਛ ਨਹੀਂ ਪਤਾ ਪਰਾਤ ਨਹੀਂ ਪਤਾ ਕਿੱਥੋਂ ਚਲੋ ਪਰਾਤ ਆਈ ਕਿੱਥੋਂ ਨਿਤਰਾ ਲਿਤਰਾ ਪਿੰਡ ਤੋਂ ਆਈ ਠੀਕ ਹੈ ਇਹ ਕਿੱਧਰਲੇ ਪਾਸੇ ਪਿੰਡਾ ਕਿਹੜੇ ਨਹੀਂ ਆ ਇਹ ਪੱਕਵਾਲ ਦੇ ਕੋਲ ਆਈ ਪੱਕਵਾਲ ਦੇ ਕੋਲ ਹਮ ਅੱਛਾ ਤੇ ਭਾਜੀ ਫਿਰ ਮਕੀ ਕਿੰਨੇ ਕ ਬੰਦੇ ਜਿਹੜੇ ਇੱਥੇ ਹੈਗੇ ਨੇ ਮਕੀ ਉੱਤਰ ਨੇ ਜਾਂਚ ਹਾਂ ਜੀ ਜੀ ਲੱਗੇ ਹੋ ਜਾਂ ਜੀ ਤੁਸੀਂ ਸਿਕਿਉਰਟੀ ਜੋ ਭਾਜੀ ਇੱਥੇ ਹਾਂ ਜੀ ਤੇ ਤੁਹਾਨੂੰ ਪਤਾ ਮਾੜਾ ਮੈਟਰ ਕੀ ਹੋਇਆ ਹੁੰਦਾ ਅਜਾ ਜੇਟ ਤੇ ਹੁੰਦੇ ਆ ਜੇਟ ਤੇ ਹੁੰਦੇ ਆ ਨੂੰ ਪਤਾ ਨਹੀਂ ਕਿ ਕਿੱਥੇ ਆਏ ਹਾਂ ਕੀ ਮਾਮਲਾ ਹੈ ਕਿਹੜਾ ਰਿਜ਼ੋਰਟ ਹੈ ਔਰ ਕਿਵੇਂ ਹੋਇਆ ਦੇਖੋ ਜੀ ਇਹ ਸ਼ਹੀਦ ਭਗਤ ਸਿੰਘ ਨਗਰ ਚੌਂਕੀ ਪੀਐਸ ਦੁਗਰੀ ਦਾ ਏਰੀਆ ਹੈਗਾ ਐਲੀਗ੍ਰੀਨ ਰਿਜ਼ੋਰਟ ਹੈ ਇੱਥੇ ਸਾਨੂੰ ਇਨਫੋਰਮੇਸ਼ਨ ਆਈ ਸੀ ਫਾਇਰਿੰਗ ਹੋਈ ਹੈ ਇੱਕ ਬੰਦੇ ਤੇ ਲੱਗੀ ਹੈ ਇੱਕ ਬੰਦਾ ਮਜਰੂਹ ਹੈਗਾ ਸਟੇਟ ਆਊਟ ਆਫ ਡੇਂਜਰ ਹੈਗਾ ਉਹ ਤੇ ਜਿਹੜੇ ਬੰਦੇ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ ਉਹ ਅਸੀਂ ਰਾਉਂਡ ਅਪ ਕਰ ਲਿਆ ਤੇ ਅਗਲੀ ਕਾਰਵਾਈ ਕਰਦੇ ਹਾਂ ਸਰ ਕੀ ਜਾ ਰਿਹਾ ਪੰਜ ਤੋਂ 6 ਬੰਦੇ ਜਿਹੜੇ ਆ ਫੜੇ ਰਾਉਂਡ ਅਪ ਕੀਤੇ ਗਏ ਹਾਂਜੀ ਰਾਉਂਡ ਅਪ ਕੀਤੇ ਨੇ ਜੀ ਬੰਦੇ ਸਾਰਿਆਂ ਦਾ ਅਸੀਂ ਮੁਲਾਜ਼ਾ ਵੀ ਕਰਾਵਾਂਗੇ ਕੋਈ ਨਸ਼ੇ ਦੇ ਇਨਫਲੂਐਂਸ ਦੇ ਵਿੱਚ ਵੀ ਹੋ ਸਕਦਾ ਤੇ ਅਦਰਵਾਇਜ਼ ਕੋਈ ਵਜ੍ਹਾ ਰੰਜਿਸ਼ ਹੈ ਤਾਂ ਉਹ ਵੀ ਅਸਰਟਨ ਕਰਾਂਗੇ ਕਿੰਨੀ ਕਿੰਨੇ ਨਿਕਲ ਕੇ ਆਇਆ ਬੇਸਿਕਲੀ ਇਹ ਦੇਖਦੇ ਹਾਂ ਜੀ ਇਨਵੈਸਟੀਗੇਸ਼ਨ ਕਰਦੇ ਆ ਕਿ ਵੀ ਗਾਲੀ ਵਾਲੀ ਫੋਨ ਹੈ ਜੀ ਉਹਦਾ ਨਾਮ ਵੀ ਗੁਰਸੇਵਕ ਸਿੰਘ ਆ ਜੀ ਪਿੰਡ ਚਪਾਰ ਹੈ ਜੋ ਮੁੱਢਲੀ ਜਾਣਕਾਰੀ ਹੈ ਉਹ ਖਤਰੇ ਤੋਂ ਬਾਹਰ ਹੈ ਜੀ ਤੇ ਦੇਖਦੇ ਆਂ ਕਿ ਵੀ ਕਿਹੜੇ ਪਾਸੋਂ ਕਹਿੰਦੇ ਕਹਿੰਦੇ ਕਿ ਡੀਜੇ ਨੂੰ ਡੀਜੇ ਤੇ ਗਾਣੇ ਗੋਣੀਆਂ ਲੈ ਕੇ ਕਹਿੰਦੇ ਝੜਪ ਹੋਈ ਆ ਹਾਂਜੀ ਮੁੱਢਲੀ ਜਾਣਕਾਰੀ ਇਹੀ ਆ ਬਾਕੀ ਇਹ ਸਰਟਨ ਕਰਦੇ ਆਂ ਕਿ ਵੀ ਡੀਜੇ ਦੇ ਗਾਣੇ ਚਲਾਉਣ ਨੂੰ ਲੈ ਕੇ ਝੜਪ ਹੋਈ ਆ ਤੇ ਬਾਕੀ ਇਹ ਸਰਟਨ ਕਰਦੇ ਆਂ ਜੀ ਸਰ ਕਿਤਨਾ ਕਿਤੇ ਪੈਲਸਾਂ ਦੇ ਵਿੱਚ ਹਥਿਆਰ ਬੈਨ ਆ ਤੇ ਕੀ ਇਸ ਨੂੰ ਲੈ ਕੇ ਜਾਂਚ ਬਦਨੀ ਸਰ ਕੀ ਬਿਲਕੁਲ ਜੀ ਜਿਹੜੇ ਵੀ ਪੈਲਸ ਮਾਲਕ ਨੇਗੇ ਉਹਨਾਂ ਨੂੰ ਮੇਰੀ ਅਪੀਲ ਵੀ ਆ ਤਾਕੀਦ ਵੀ ਆ ਵਿਆਹਾਂ ਦਾ ਸੀਜ਼ਨ ਆ ਉਹ ਆਪਣੀਆਂ ਜਿਹੜੇ ਪ੍ਰੈਮਿਸਿਸ ਨੇ ਉਹਦੇ ਵਿੱਚ ਪ੍ਰੋਮੀਨੈਂਟਲੀ ਡਿਸਪਲੇ ਕਰਨ ਕਿ ਵੀ ਹਥਿਆਰਾਂ ਦਾ ਬੈਨ ਹੈ ਐਂਟਰੀ ਜਿਹੜੀ ਹੈਗੀ ਹੈ ਬੈਨ ਹੈਗੀ ਹੈ ਅੰਦਰ ਲੈ ਕੇ ਜਾਣੀ ਸੈਲੀਬ੍ਰੇਟਰੀ ਫਾਇਰਿੰਗ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਫਾਇਰਿੰਗ ਹੈ ਤਾਂ ਜੋ ਭੁੱਖ ਵਿੱਚ ਇਦਾਂ ਦੇ ਜਿਹੜੀਆਂ ਘਟਨਾਵਾਂ ਨੂੰ ਤੋਂ ਬਚਿਆ ਜਾ ਸਕੇ ਸਰ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਉਹਨਾਂ ਤੇ ਐਕਸ਼ਨ ਤਾਂ ਹੋ ਹੀ ਗਿਆ ਵਾ ਬਿਲਕੁਲ ਹੋਏਗਾ ਜੀ ਸਖਤ ਐਕਸ਼ਨ ਕਰਾਂਗੇ ਤੇ ਲੋਕਾਂ ਨੂੰ ਕੀ ਅਪੀਲ ਹੈ ਕਿ ਇਦਾਂ ਹਥਿਆਰ ਲੈ ਕੇ ਨਾ ਆਓ ਦੇਖੋ ਜੀ ਰੰਗ ਚ ਭੋਂਗ ਪਾਉਣ ਵਾਲਾ ਕੰਮ ਹੈ ਲੋਕਾਂ ਨੂੰ ਹੀ ਅਪੀਲ ਹੈ ਕਿ ਵੀ ਖੁਸ਼ੀ ਜਿਹੜੀ ਆਪਣੀ ਤਰੀਕੇ ਦੇ ਨਾਲ ਮਨਾਣ ਤੇ ਇਦਾਂ ਦਾ ਕੰਮ ਨਾ ਕਰਨ ਕਾਨੂੰਨ ਨੂੰ ਹੱਥ ਛਿਨਾਂ ਕੀ ਮਸਲਾ ਕੀ ਹੈ ਵੀਰੇ ਥੋੜਾ ਦੱਸੋਗੇ ਮਸਲਾ ਯਾਰ ਗੋਲੀ ਚੱਲ ਗਈ ਯਾਰ ਉਹਰੇ ਮੁੰਡੇ ਤੇ ਗੋਲੀ ਮਾਰੀ ਯਾਰ ਕਿ ਕਿਹਦੇ ਲੱਗੀ ਕਿਸੇ ਨੂੰ ਹਾਂਜੀ ਲੱਗੀ ਵੀਰੇ ਉਹ ਸਿਵਲ ਹਸਪੀਟਲ ਚ ਗਿਆ ਹੋਇਆ ਮੁੰਡਾ ਯਾਰ ਕਿੰਨਾ ਜ਼ਖਮੀ ਹੈ ਜ਼ਖਮੀ ਹਾਂਜੀ ਦਿਲ ਤੇ ਗੋਲੀ ਲੱਗੀ ਆ ਤੇ ਕੀ ਮਸਲਾ ਕੀ ਹੋਇਆ ਸੀ ਮਸਲਾ ਨੱਚਦੇ ਸੀਗੇ ਵੀਰੇ ਯਾਰ ਨੱਚਦੇ ਨੱਚਦੇ ਕਿਸੇ ਨੇ ਫੈਰ ਕੱਢੇ ਤਿੰਨ ਫੈਰ ਹੋਏ ਨੇ ਜੀ ਤਿੰਨ ਫੈਰਾਂ ਦੇ ਵਿੱਚੋਂ ਕਹਿਣ ਦਾ ਮਤਲਬ ਇੱਕ ਗੋਲੀ ਦਿਲ ਤੇ ਲੱਗੀ ਆ ਵੀਰੇ ਖਹਿ ਕੇ ਨੰਗੀਆਂ ਨਾਲ ਦਿਲ ਦੇ ਕੋਈ ਸਰ ਨਾ ਲੱਗਿਆ ਹਾਂ ਨਾਲ ਖਹਿ ਕੇ ਨੰਗੀਆਂ ਵੀਰੇ ਦਿਲ ਦੇ ਜੀ ਫਾਇਰ ਕਿੰਨਾ ਹੋਇਆ ਫਾਇਰ ਵੀਰੇ ਨਾਚੂਦੇ ਸੀ ਮੁੰਡੇ ਹਲੇ ਆ ਕੋਈ ਸੀਸੀ ਟਾਈਮਿੰਗ ਚ ਚੈੱਕ ਕਰਦੇ ਨੇਗੇ ਹਲੇ ਪਤਾ ਨਹੀਂ ਲੱਗਿਆ ਵੀ ਫਾਇਰ ਕਿੰਨਾ ਬੱਲੀਓ ਹੋਏ ਨੇ ਹੁਣ ਪੁਲਿਸ ਆਈ ਹੈ ਹਾਂਜੀ ਪੁਲਿਸ ਅੰਦਰ ਆਈ ਜੀ ਕਹਿ ਵੀ ਜਾ ਰਿਹਾ ਕੁਛ ਆਪਸੀ ਰੰਜਿਸ਼ ਛੜਕ ਛੜਪੂ ਹੋਈ ਹੈ ਕੋਈ ਮਾੜੀ ਮੋਟੀ ਹੋਈ ਆ ਵੀਰੇ ਪਰ ਫਾਇਰ ਪਹਿਲਾਂ ਹੋਏ ਨੇ ਫਾਇਰ ਫਾਇਰ ਹੋਇਆ ਕੰਮ ਤਿੰਨ ਫਾਇਰ ਹੋਏ ਨੇ ਸੀਡੀ ਲੈ ਕੇ ਹੋਈ ਆ ਗਾਣੇ ਆ ਪਿੱਛੇ ਹੋਈ ਆ ਵੀਰੇ ਯਾਰ ਅੱਛਾ ਹਾਂ ਆਪੇ ਜਿਹੜੇ ਮੁੰਡੇ ਵਾਲੇ ਸੀ ਕੁੜੀ ਵਾਲੇ ਸੀਗੇ ਮੁੰਡੇ ਵਾਲੇ ਸੀਗੇ ਵੀਰੇ ਯਾਰ ਕਿੰਨੇ ਮੁੰਡੇ ਸੀ ਕਿੰਨੇ ਮੁੰਡੇ ਸੀ ਜਿੰਨਾ ਨੇ ਛੜਪੋਈ ਆ ਚੜਪੇ ਵੀਰੇ ਹੋਣਗੇ 7 8 ਹੋਣਗੇ ਬਸ ਇੰਨੇ ਕੀ ਹੋਣਗੇ ਉਹਨਾਂ ਨੇ ਡਰਿੰਕ ਪੀਤੀ ਹੋਈ ਸੀ ਪਤਾ ਨਹੀਂ ਯਾਰ ਪੀਤੀ ਹੋਈ ਸੀ ਵੀਰੇ ਨਹੀਂ ਪੀਤੀ ਕਿਸੇ ਜਿਹੜੇ ਫਾਇਰ ਕੀਤੇ ਆ ਡਰਿੰਕ ਕੀਤੀ ਆ ਉਹਦੀ ਪੀਤੀ ਹੋਈ ਸੀ ਠੀਕ ਆ ਕਿੰਨੇ ਫਾਇਰ ਕੀਤੇ ਉਹਨੇ ਤਿੰਨ ਫਾਇਰ ਹੋਏ ਨੇ ਵੀਰੇ ਕਿਸੇ ਲੱਗੀ ਵੀ ਆ ਹਾਂਜੀ ਵੀਰੇ ਲੱਗੀ ਆ ਮੁੰਡਾ ਸਿਵਲ ਹਸਪੀਟਲ ਚ ਗਿਆ ਹੋਇਆ ਕਿੰਨੇ ਜਾਨੇ ਦੀ ਲੱਗੀ ਆ ਇੱਕ ਜਾਨੇ ਦੀ ਲੱਗੀ ਆ ਵੀਰੇ ਤਿੰਨ ਫਾਇਰ ਹੋਏ ਨੇ ਤਿੰਨੋ ਗੋਲੀਆਂ ਉਹਦੇ ਲੱਗੀਆਂ ਮੈਂ ਨਹੀਂ ਨਹੀਂ ਇੱਕ ਇੱਕ ਗੋਲੀ ਲੱਗੀ ਆ ਠੀਕ ਆ ਦੋ ਫਾਇਰ ਉੱਤੇ ਹੋਏ ਨੇ ਇੱਕ ਗੋਲੀ ਤੁਹਾਡੇ ਕੀ ਲੱਗਦੇ ਆਪਣਾ ਭਰਾ ਹੀ ਸੀ ਵੀਰੇ ਤੇ ਹੁਣ ਬਾਹਰ ਨਹੀਂ ਆਉਂਦੇ ਨਹੀਂ ਪੁਲਿਸ ਅੰਦਰ ਕਰਦੀ ਆ ਆਪਦੀ ਕਾਰਵਾਈ ਜਿਹਦੇ ਲੱਗੇ ਉਹਦਾ ਕੀ ਨਾਮ ਹੈ ਉਹਦਾ ਨਾਮ ਵਿੱਕੀ ਆ ਵੀਰੇ ਠੀਕ ਹੈ ਹਾਂਜੀ ਠੀਕ ਐ ਇੱਥੇ ਸ਼ਾਦੀ ਮਕੇ ਮੁੰਡੇ ਵੱਲੋਂ ਸੀ ਹਾਂਜੀ ਹਾਂਜੀ ਮੁੰਡੇ ਵਾਲਾ ਵੱਲੀੋਂ ਸੀਗੇ ਵੀਰੇ ਠੀਕ ਐ ਤੇ ਪਹਿਲਾਂ ਝੜਪ ਹੋਈ ਆ ਹਾਂ ਝੜਪ ਹੋਈ ਜਿਹਨੇ ਗੋਲੀ ਚਲਾਈ ਜਿਹਨੇ ਨਹੀਂ ਪਹਿਲਾਂ ਫਾਇਰ ਹੋਇਆ ਗਾਣੇ ਲਾਉਣ ਤੋਂ ਪਹਿਲਾਂ ਯਾਨੀ ਕਹਿਣ ਦਾ ਮਤਲਬ ਵੀ ਜਦੋਂ ਗਾਣਾ ਲਾਉਣ ਗਏ ਉਹਨਾਂ ਨੇ ਜਾਣਸਾਰ ਫਾਇਰ ਕਰਤਾ ਬਾਈ ਜਿਹਦੇ ਉਹ ਫਾਇਰ ਸਿੱਧਾ ਸਾਥੀ 'ਚ ਲੱਗੇ ਬਾਈ ਜਿਹਨੇ ਗੋਲੀ ਮਾਰੀ ਜਿਹਨੇ ਵੱਜੀਏ ਦੋਨੇ ਇੱਕ ਦੂਜੇ ਨੂੰ ਜਾਣਦੇ ਆ ਨਹੀਂ ਨਹੀਂ ਕੋਈ ਕੋਈ ਜਾਣਦੇ ਨਹੀਂ ਵੀਰੇ ਕੁਛ ਨਹੀਂ ਹੈਗਾ ਕੋਈ ਲੈਣ ਦੀ ਨਹੀਂ ਕੁਛ ਨਹੀਂ ਪਤਾ ਬਰਾਤ ਨਹੀਂ ਪਤਾ ਯਾਰ ਕਿੱਥੋਂ ਕਿੱਥੋਂ ਬਰਾਤ ਆਈ ਕਿੱਥੋਂ ਮਿੱਤਰਾਂ ਲਿੱਤਰਾਂ ਪਿੰਡ ਤੋਂ ਆਈ ਠੀਕ ਹੈ ਇਹ ਕਿੱਧਰਲੇ ਪਾਸੇ ਪਿੰਡਾ ਕਿਹੜੇ ਨਹੀਂ ਇਹ ਪੱਕਵਾਲ ਦੇ ਕੋਲ ਆਈ ਪੱਕਵਾਲ ਦੇ ਕੋਲ ਹਾਂ ਅੱਛਾ ਤੇ ਭਾਜੀ ਫਿਰ ਮੱਕੀ ਕਿੰਨੇ ਕ ਬੰਦੇ ਜਿਹੜੇ ਇੱਥੇ ਹੈਗੇ ਨੇ ਮੱਕੀ ਉੱਤੇ ਨੇ ਜਾਂਚ ਹਾਂ ਜੀ ਲੱਗੇ ਹੋ ਜਾਂਦੇ ਤੁਸੀਂ ਸਿਕਿਉਰਿਟੀ ਜੋ ਭਾਜੀ ਇੱਥੇ ਹਾਂ ਜੀ ਤੇ ਤੁਹਾਨੂੰ ਪਤਾ ਮਾੜਾ ਮੈਟਰ ਕੀ ਹੋ ਜਾਂਦਾ ਅੱਜ ਤਾਂ ਗੇਟ ਤੇ ਹੁੰਨੇ ਆ ਜੀ ਸਾਰਾ ਗੇਟ ਤੇ ਹੁੰਨੇ ਆ ਜੀ ਕਿਤੇ ਆਏ ਹੋ ਇਹ ਮਾਮਲਾ ਬੈਕ ਕਿਹੜਾ ਰਿਜ਼ੋਰਟ ਹੈ ਔਰ ਕਿਵੇਂ ਹੋਇਆ ਦੇਖੋ ਜੀ ਇਹ ਸ਼ਹੀਦ ਭਗਤ ਸਿੰਘ ਨਗਰ ਚੌਂਕੀ ਪੀਐਸ ਦੁਗਰੀ ਦਾ ਏਰੀਆ ਹੈਗਾ ਐਲੀਗ੍ਰੀਨ ਰਿਜ਼ੋਰਟ ਹੈ ਇੱਥੇ ਸਾਨੂੰ ਇਨਫੋਰਮੇਸ਼ਨ ਆਈ ਸੀ ਫਾਇਰਿੰਗ ਹੋਈ ਹੈ ਇੱਕ ਬੰਦੇ ਲੱਗੀ ਇੱਕ ਬੰਦਾ ਮਜਰੂਹ ਹੈਗਾ ਸਟੇਟ ਇਸ ਆਊਟ ਆਫ ਡੇਂਜਰ ਹੈਗਾ ਉਹ ਤੇ ਜਿਹੜੇ ਬੰਦੇ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ ਉਹ ਅਸੀਂ ਰਾਉਂਡ ਅਪ ਕਰ ਲਿਆ ਤੇ ਅਗਲੀ ਕਾਰਵਾਈ ਕਰਦੇ ਹਾਂ ਸਰ ਕਿਹਾ ਜਾ ਰਿਹਾ ਪੰਜ ਤੋਂ 6 ਬੰਦੇ ਜਿਹੜੇ ਆ ਫੜੇ ਰਾਉਂਡ ਅਪ ਕੀਤੇ ਗਏ ਹਾਂਜੀ ਰਾਉਂਡ ਅਪ ਕੀਤੇ ਨੇ ਜੀ ਬੰਦੇ ਸਾਰਿਆਂ ਦਾ ਅਸੀਂ ਮੁਲਾਜ਼ਾ ਵੀ ਕਰਾਵਾਂਗੇ ਕੋਈ ਨਸ਼ੇ ਦੇ ਇਨਫਲੂਐਂਸ ਦੇ ਵਿੱਚ ਵੀ ਹੋ ਸਕਦਾ ਤੇ ਅਦਰਵਾਇਜ਼ ਕੋਈ ਵਜ੍ਹਾ ਰੰਜਿਸ਼ ਹੈ ਤਾਂ ਉਹ ਵੀ ਅਸਰਟਨ ਕਰਾਂਗੇ ਕਿੰਨੀ ਸੰਖਿਆ ਨਿਕਲ ਕੇ ਆਇਆ ਬੇਸਿਕਲੀ ਇਹ ਦੇਖਦੇ ਹਾਂ ਜੀ ਇਨਵੈਸਟੀਗੇਸ਼ਨ ਕਰਦੇ ਆ ਕਿ ਗਾਨੀ ਫੋਨ ਹੈ ਜੀ ਉਹਦਾ ਨਾਮ ਵੀ ਗੁਰਸੇਵਕ ਸਿੰਘ ਆ ਜੀ ਪਿੰਡ ਚਪਾਰ ਹੈ ਜੋ ਮੁੱਢਲੀ ਜਾਣਕਾਰੀ ਹੈ ਉਹ ਖਤਰੇ ਤੋਂ ਬਾਹਰ ਹੈ ਜੀ ਦੇ ਦੇਖਦੇ ਆ ਕਿ ਵੀ ਕਿਹੜੇ ਪਾਸੋਂ ਕਹਿੰਦੇ ਕਹਿੰਦੇ ਕਿ ਡੀਜੇ ਨੂੰ ਡੀਜੇ ਤੇ ਗਾਣੇ ਗਾਣੇ ਗੁਣੀਆਂ ਲੈ ਕੇ ਕਹਿੰਦੇ ਝੜਪ ਹੋਈ ਹੈ ਹਾਂਜੀ ਮੁੱਢਲੀ ਜਾਣਕਾਰੀ ਇਹੀ ਹੈ ਬਾਕੀ ਸਰਟਨ ਕਰਦੇ ਆ ਕਿ ਵੀ ਡੀਜੇ ਦੇ ਗਾਣੇ ਚਲਾਉਣ ਨੂੰ ਲੈ ਕੇ ਝੜਪ ਹੋਈ ਹੈ ਤੇ ਬਾਕੀ ਸਰਟਨ ਕਰਦੇ ਆ ਜੀ ਸਰ ਕਿਤਨਾ ਕਿਤੇ ਪੈਲਸਾਂ ਦੇ ਵਿੱਚ ਹਥਿਆਰ ਬੈਨ ਆ ਤੇ ਕੀ ਇਸ ਨੂੰ ਲੈ ਕੇ ਵੀ ਜਾਂਚ ਨਹੀਂ ਸਰ ਕੀ ਬਿਲਕੁਲ ਜੀ ਜਿਹੜੇ ਵੀ ਪੈਲਸ ਮਾਲਕ ਨੇਗੇ ਉਹਨਾਂ ਨੂੰ ਮੇਰੀ ਅਪੀਲ ਵੀ ਹੈ ਤਾਕੀਦ ਵੀ ਹੈ ਵਿਆਹਾਂ ਦਾ ਸੀਜ਼ਨ ਹੈ ਉਹ ਆਪਣੀਆਂ ਜਿਹੜੇ ਪ੍ਰੈਮਿਸਿਸ ਨੇ ਉਹਦੇ ਵਿੱਚ prominently display ਕਰਨ ਕਿ ਵੀ ਹਥਿਆਰਾਂ ਦਾ ਬੈਨ ਹੈ ਐਂਟਰੀ ਜਿਹੜੀ ਹੈਗੀ ਹੈ ਬੈਨ ਹੈਗੀ ਅੰਦਰ ਲੈ ਕੇ ਜਾਣੀ ਸੈਲੀਬ੍ਰੇਟਰੀ ਫਾਇਰਿੰਗ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਫਾਇਰਿੰਗ ਹੈ ਤਾਂ ਜੋ ਭੁੱਖ ਵਿੱਚ ਇਦਾਂ ਦੇ ਜਿਹੜੀਆਂ ਘਟਨਾਵਾਂੋਂ ਉਹ ਬਚਿਆ ਜਾ ਸਕੇ ਸਰ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਉਹਨਾਂ ਉੱਤੇ ਐਕਸ਼ਨ ਤਾਂ ਹੋ ਹੀ ਗਿਆ ਵਾ ਬਿਲਕੁਲ ਹੋਏਗਾ ਜੀ ਸਖਤ ਐਕਸ਼ਨ ਕਰਾਂਗੇ